Ludhiana ਦੇ ਬੱਲੋਕੇ ਰੋਡ ਸਥਿਤ ਪੰਚਾਇਤ ਵਿਭਾਗ ਦੀ ਜ਼ਮੀਨ ਤੇ ਇੱਕ ਬਿਲਡਰ ਵੱਲੋਂ ਕੀਤੇ ਨਜਾਇਜ਼ ਕਬਜ਼ੇ ਨੂੰ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਹਾਜ਼ਰੀ ਵਿੱਚ ਸਰਕਾਰੀ ਹੁਕਮਾਂ ਤੇ ਢਾਹ ਦਿੱਤਾ ਗਿਆ। ਬਿਲਡਰ ਤੇ ਕਰੀਬ ਚਾਰ ਕਨਾਲ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦਾ ਦੋਸ਼ ਸੀ। ਹਾਲਾਂਕਿ ਬਿਲਡਰ ਨੇ ਦਾਅਵਾ ਕੀਤਾ ਕਿ ਉਸ ਨੂੰ ਅੱਜ ਹਾਈ ਕੋਰਟ ਤੋਂ ਸਟੇ ਮਿਲ ਗਈ ਹੈ, ਪਰ ਉਸ ਦੇ ਬਾਵਜੂਦ ਵੀ ਸਰਕਾਰ ਵੱਲੋਂ ਉਸ ਨਾਲ ਧੱਕਾ ਕੀਤਾ ਜਾ ਰਿਹਾ ਹੈ। Fire news Ludhiana ਤੋਂ ਟਿੰਕਾ ਦੀ ਰਿਪੋਰਟ।
ਕਾਪੀ ਵੀ ਦਿਖਾਤੀ ਆ, ਜਦ ਕਿ ਅਗਲੀ ਡੇਟ ਵੀ ਦੋ ਫਰਵਰੀ ਪੈ ਗਈ ਆ। ਆਹ ਸਟੇ ਦੀ ਕਾਪੀ ਆ ਗਈ ਆ, ਦੋ ਫਰਵਰੀ ਡੇਟ ਆ ਗਈ ਆ।
ਸਰ, ਧੱਕਾ ਕਰ ਰਹੇ ਆ। ਦੇਖੋ ਜੀ, ਪੰਜਾਬ ਸਰਕਾਰ ਔਰ ਇੱਕ ਸਾਡੇ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਅਤੇ ਸਾਡੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ, ਇਹਨਾਂ ਦੀ ਪੂਰੀ ਇਮਾਨਦਾਰੀ ਸਦਕਾ ਅੱਜ ਅਸੀਂ ਪਿੰਡ ਵਾਸੀ ਸਾਰੇ ਬੈਠੇ ਆ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਜਿਹੜੀ ਇਹਨਾਂ ਨੇ ਸਾਡੇ ਪਿੰਡ ਦੀ ਇੰਨੀ ਪ੍ਰਾਈਮ ਲੋਕੇਸ਼ਨ ਦੀ ਜ਼ਮੀਨ ਸੀ ਉਹ ਛਡਾਈ ਆ, ਕਿਉਂਕਿ ਕਾਫੀ ਸਮੇਂ ਤੋਂ ਸਾਡੇ ਪਿੰਡ ਦੇ ਉੱਤੇ ਕਬਜ਼ਾ ਧਾਰੀਆਂ ਨੇ ਕਬਜ਼ੇ ਕੀਤੇ ਹੋਏ ਸੀ, ਉਹ ਹੌਲੀ ਹੌਲੀ ਛੁੱਟਦੇ ਗਏ। ਉਹ ਅੱਜ ਇੱਕ ਹੋਰ ਵਿਕਾਸ ਪਾਸੀ ਨਾਮ ਦਾ ਬੰਦਾ ਵਾ ਜਿਹਨੇ ਇਹ ਕਬਜ਼ਾ ਕੀਤਾ ਵਾ। ਇੱਕ ਇਹਦੇ ਨਾਲ ਇੱਕ ਹੋਰ ਬੰਦਾ ਨਾਲ ਰਲਿਆ ਸੀ ਪਿੰਡ ਦਾ ਹੀ ਸਾਡੇ ਇੱਥੇ, ਉਸ ਬੰਦੇ ਨੇ ਇਹਦੇ ਨਾਲ ਆਪ ਦੀ ਸਾਂਝ ਪਾਈ ਹੋਈ ਸੀਗੀ ਤੇ ਉਹ ਸਾਡੇ ਪਿੰਡ ਦੀ ਉਹਨੇ ਜ਼ਮੀਨ ਦੇ ਵਿੱਚ ਕਬਜ਼ਾ ਕਰਾਉਣ 'ਚ ਬਹੁਤ ਵੱਡਾ ਹੱਥ ਦਿੱਤਾ ਸੀ। ਪਰ ਅੱਜ ਅਸੀਂ ਮਾਨਯੋਗ ਵੀਡੀਓ ਦੀ ਅਦਾਲਤ ਤੋਂ, ਡੀਡੀਪੀਓ ਦੀ ਅਦਾਲਤ ਤੋਂ, ਮਾਨਯੋਗ ਹਾਈ ਕੋਰਟ ਤੋਂ, ਮਾਨਯੋਗ ਜੇਡੀਸੀ ਦੀ ਅਦਾਲਤ ਤੋਂ ਅਸੀਂ ਇਹ ਇੱਕ ਕਾਨੂੰਨੀ ਪ੍ਰਕਿਰਿਆ ਨਾਲ ਕੇਸ ਜਿੱਤ ਕੇ ਅੱਜ ਪਿੰਡ ਦੇ ਹਵਾਲੇ ਮੰਤਰੀ ਸਾਹਿਬ ਅੱਜ ਆਪ ਆ ਰਹੇ ਆ ਤੇ ਪਿੰਡ ਦੇ ਹਵਾਲੇ ਜ਼ਮੀਨ ਕਰ ਰਹੇ, ਕਿਉਂਕਿ ਇਹ ਜਿਹੜੀ ਜ਼ਮੀਨ ਆ, ਇਹ ਜ਼ਮੀਨ ਪਿੰਡ ਦੀ ਬਹੁਤ ਮਹਿੰਗੀ ਜ਼ਮੀਨ ਆ। ਇਸ ਇਹ ਸਾਰੀਆਂ ਦੁਕਾਨਾਂ ਦੀ ਲੋਕੇਸ਼ਨ ਆ, ਇਹ ਰੈਜ਼ੀਡੈਂਸ਼ੀਅਲ ਏਰੀਆ ਦਾ ਨਹੀਂ ਆ। ਦੁਕਾਨਾਂ ਦੇ ਹੋਣ ਕਰਕੇ ਵੀਹ ਤੋਂ ਪੱਚੀ ਕਰੋੜ ਦੀ ਜਾਇਦਾਦ ਆ।
ਕਿੰਨੀ ਜ਼ਮੀਨ ਕਿੰਨੀ ਹੈ?
ਇਹ ਜਿਹੜੀ ਜ਼ਮੀਨ ਹੈ ਇਹ ਚਾਰ ਕਿੱਲੇ ਇੱਧਰ ਨੂੰ ਆ, ਪਿੱਛੋਂ ਇਹਨੇ ਡੇਢ ਕਿੱਲਾ ਪਿੱਛੋਂ ਵੀ ਕਬਜ਼ਾ ਕੀਤਾ ਹੋਇਆ, ਜਿਹੜਾ ਇਹ ਲੋਕਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਗੁੰਮਰਾਹ ਕਰ ਰਿਹਾ ਵਾ। ਤੁਸੀਂ ਮੈਂ ਤੁਹਾਨੂੰ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਦਿਖਾਨਾ, ਇਹਨੇ ਉੱਥੇ ਬਈਏ ਬਿਠਾਏ ਹੋਏ ਆ, ਡੇਢ ਕਿੱਲਾ ਇਹਨੇ ਉਹ ਵੀ ਕਬਜ਼ਾ ਕੀਤਾ। ਪਰ ਅੱਜ ਅਸੀਂ ਇਹਦੇ ਕੋਲੋਂ ਉਹ ਜਿਹੜੀ ਤੇ ਇਹਨਾਂ ਨੇ ਉਸਾਰੀ ਕੀਤੀ ਹੋਈ ਆ, ਉਹ ਸਮਥਿੰਗ ਤਿੰਨ ਕਨਾਲ ਕੁਛ ਮਰਲੇ ਆ ਜਿਹਦੇ ਉੱਤੇ ਇਹਨਾਂ ਨੇ ਉਸਾਰੀ ਕੀਤੀ ਹੋਈ ਆ। ਇਸ ਦੇ ਬਾਵਜੂਦ ਜਿਹੜੀ ਇਹਦੀ ਪਿਛਲੇ ਪਾਸੇ ਜਗ੍ਹਾ ਘੇਰੀ ਹੋਈ ਜਿੱਥੇ ਇਹਨੇ ਬਈਏ ਬਿਠਾਏ ਹੋਏ ਆ, ਕਬਜ਼ਾ ਕੀਤਾ ਹੋਇਆ, ਉਹ ਵੀ ਅਸੀਂ ਨਾਲ ਅੱਜ ਛੁਡਾਣੀ।
ਸ਼ਹਿਰ ਦੇ ਵਿੱਚ ਤਾਂ ਐਦਾਂ ਕਈ ਜ਼ਮੀਨਾਂ ਹੈਗੀਆਂ ਨੇ ਜਿਨ੍ਹਾਂ ਦੇ ਕਬਜ਼ੇ ਲੋਕਾਂ ਨੇ ਕੀਤੇ ਹੋਏ ਆ, ਨਜਾਇਜ਼ ਕਲੋਨੀਆਂ ਕੱਟੀ ਜਾ ਰਹੇ ਆ, ਤੇ ਉਹਦੇ ਬਾਰੇ ਕੀ?
ਪੱਤਰਕਾਰ ਸਾਹਿਬ, ਮੈਨੂੰ ਲੱਗਦਾ ਤੁਸੀਂ ਜਿਹੜਾ ਸਾਡੇ ਪਿੰਡ ਦੀ ਜ਼ਮੀਨ ਛੁੱਟੀ ਅੱਜ ਉਸ ਤੋਂ ਖੁਸ਼ ਨਹੀਂ ਹੋ ਕਿ ਸ਼ਹਿਰ ਦੀ। ਮੈਂ ਇਹ ਕਹਿ ਰਿਹਾ ਕਿ ਸਾਡੇ ਪਿੰਡ ਵਾਸੀਆਂ ਨੂੰ ਬੜਾ ਖੁਸ਼ੀ ਦਾ ਮਾਣ ਅੱਜ ਮੰਤਰੀ ਸਾਹਿਬ ਤੇ, ਭਗਵੰਤ ਸਿੰਘ ਮਾਨ ਤੇ, ਉਹ ਇਸ ਲਈ ਕਿ ਮੇਰੇ ਪਿੰਡ ਦੀ ਜਗ੍ਹਾ ਛੁੱਟ ਗਈ। ਮੈਨੂੰ ਇਹ ਨਹੀਂ ਪਤਾ ਕਿ ਉੱਥੇ ਕੀ ਹੋ ਰਿਹਾ, ਉੱਥੇ ਕੀ ਹੋ ਰਿਹਾ। ਮੈਂ ਆਪਣੇ ਪਿੰਡ ਦੇ ਵਾਸਤੇ ਖੁਸ਼ੀ, ਅੱਜ ਸਾਡਾ ਪਿੰਡ ਸਾਰਾ ਬੈਠਾ, ਪਿੱਛੇ ਸਾਡੀਆਂ ਭੈਣਾਂ ਬੈਠੀਆਂ ਵਾ ਸਾਰੇ, ਅੱਜ ਅਸੀਂ ਇਹੀ ਖੁਸ਼ੀ ਕਰਦੇ ਹਾਂ ਕਿ ਜਿਹੜੇ ਆਹ, ਔਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਬੜੀ ਕੀਤੀ।
ਤੇ ਇੱਕ ਇੱਕ ਸਰ, ਉਹਨਾਂ ਨੇ ਤੁਹਾਡੇ ਤੇ ਆਰੋਪ ਵੀ ਲਾਇਆ ਕੋਈ ਨ- ਨਕਲੀ ਐਨਓਸੀ, ਕੋਈ ਵੀ ਇਹਦੇ ਤੇ ਮਾਫੀਨਾਮਾ ਵੀ ਕੋਈ ਤੁਹਾਡੇ ਵੱਲੋਂ ਲਿਖਤੀ ਦਿੱਤਾ ਗਿਆ ਕੋਈ ਹੈ ਤਾਂ?
ਲਿਆਓ ਦਿਖਾਓ ਜੀ। ਉਹ ਉਹ ਇੱਕ ਨੰਬਰ ਦਾ ਝੂਠਾ ਬੰਦਾ ਵਿਕਾਸ ਪਾਸੀ, ਉਹ ਹਰੇਕ ਜਗ੍ਹਾ ਤੇ ਝੂਠ ਬੋਲਦਾ ਔਰ ਲੋਕਾਂ ਨੂੰ ਅੱਜ ਤੱਕ ਗੁੰਮਰਾਹ ਕਰਦਾ ਆ ਕਿ ਮੈਂ ਜਗ੍ਹਾ ਛੱਡਦਾ, ਮੈਂ ਜਗ੍ਹਾ ਛੱਡਦਾ, ਔਰ ਉਹਨੇ ਅੱਜ ਤੱਕ ਜਗ੍ਹਾ ਨਹੀਂ ਛੱਡੀ। ਉਹ ਹਰੇਕ ਅਦਾਲਤ 'ਚ ਗਿਆ ਔਰ ਹਜੇ ਵੀ ਉਹ ਸੁਪਰੀਮ ਕੋਰਟ ਜਾਣ ਨੂੰ ਫਿਰਦਾ ਸੀ। ਸੁਪਰੀਮ ਕੋਰਟ ਨੇ ਟਾਈਮ ਦਿੱਤਾ ਹੋਇਆ। ਸੋ ਤੁਹਾਡਾ ਸਾਰਿਆਂ ਨੇ ਇੱਥੇ ਆਏ ਧੰਨਵਾਦ। ਮੇਰੇ ਪਿੰਡ ਦੇ ਮੋਹਤਬਰ ਬੰਦੇ ਬੈਠੇ ਹੋਏ ਆ ਜਿਨ੍ਹਾਂ ਨੇ ਮੈਨੂੰ ਇਸ ਲੜਾਈ ਦੇ ਵਿੱਚ ਸ਼ੁਰੂ ਤੋਂ ਲਾਸਟ ਤੱਕ ਸਾਥ ਦਿੱਤਾ। ਸਾਡੇ ਸਰਪੰਚ ਸਾਹਿਬ ਆ, ਸਾਡੇ ਬੱਲੀ ਭਾਜੀ ਸਾਹਿਬ, ਸਾਡੇ ਰਾਜੀ ਚਾਚਾ ਜੀ ਆ, ਇਸ ਦੇ ਨਾਲ ਨਾਲ ਮੇਰੇ ਪਿੰਡ ਦੇ ਆਬਾਦੀ ਦੇ ਲੋਕ ਬੈਠੇ ਆ।
ਠੀਕ ਹੈ, ਓਕੇ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਲੋਕਲ ਵਾਲੀ ਸਰ,
ਹਾਂ ਸਰ, ਕੀ ਨਾਮ ਹੈ ਤੁਹਾਡਾ ਜੀ?
ਪਹਿਲਾਂ ਆਪਣਾ ਨਾ
ਕਿਹੜੀ ਜਗ੍ਹਾ ਦਾ ਇਹ?
ਮੇਰਾ ਨਾਮ ਵਿਕਾਸ ਪਾਸੀ ਹੈ ਜੀ।
ਹਾਂਜੀ ਵਿਕਾਸ ਜੀ, ਅੱਜ ਜਿਹੜੀ ਤੋੜੀ ਜਾ ਰਹੀ ਹੈ, ਕੋਰਟ ਦੇ ਆਰਡਰ ਆ ਗਏ ਸੀ?
ਸਰ ਮੰਤਰੀ
ਮੇਰੇ ਨਾਲ ਸ਼੍ਰੇਸ਼ ਕੁਮਾਰ ਜੀ ਦੀ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਮੇਰਾ ਅੱਜ ਲੱਗਿਆ ਹੋਇਆ ਸੀ ਇੱਕ ਸੌ ਅਠਾਈ ਨੰਬਰ ਤੇ ਕੇਸ। ਜੱਜ ਸਾਹਿਬ ਨੇ ਇਹਨਾਂ ਦੀਆਂ ਹਰਕਤਾਂ ਦੇਖਦੇ ਹੋਏ ਅੱਜ ਮੈਨੂੰ ਸਟੇ ਦੇ ਦਿੱਤਾ।
ਨੀਚੇ ਰੱਖ ਲਓ ਯਾਰ ਤੁਹਾਡਾ।
ਮੈਂ ਇਹਨਾਂ ਨੂੰ ਆਨਲਾਈਨ ਸਟੇ ਦਿਖਾਤਾ, ਹਲੇ ਕਾਪੀ ਸਾਈਨ ਹੋ ਕੇ ਆਣੀ ਸੀ। ਇਹ ਕਹਿੰਦੇ ਜੀ ਸਾਨੂੰ ਅੰਡਰਟੇਕਿੰਗ ਵਕੀਲ ਦੀ ਦਵਾਓ, ਉਹਦੇ ਲੈਟਰ ਹੈਡ ਤੇ ਵਕੀਲ ਦੀ ਕਾਪੀ, ਔਰ ਮੈਂ ਬਕਾਇਦਾ ਸਟੇ ਦਾ ਵੀ ਇਹਨਾਂ ਨੂੰ ਵੇਰਵਾ ਦੇ ਦਿੱਤਾ ਆਨਲਾਈਨ, ਉਹਦੇ ਦਿਖਾਤਾ ਵੀ ਆਹ ਦੇਖੋ ਜੀ ਸਟੇ ਹੋ ਗਿਆ, ਅਗਲੀ ਤਰੀਕ ਦੋ ਫਰਵਰੀ ਪਈ ਆ, ਦੋ ਫਰਵਰੀ ਪਈ ਆ। ਪਰ ਇਹ ਕਹਿੰਦੇ ਜੀ ਦੋ ਹਜ਼ਾਰ ਚੌਵੀ, ਇਹ ਕਹਿੰਦੇ ਜੀ ਅਸੀਂ ਕੋਈ ਹਾਈ ਕੋਰਟ ਨੂੰ ਨਹੀਂ ਮੰਨਦੇ। ਮੰਤਰੀ ਜੀ ਨੂੰ ਲੱਗਦਾ ਸੀ ਵੀ ਮੇਰੀ ਇਹਦੇ 'ਚ ਇਨਸਲਟ ਹੋ ਰਹੀ ਆ, ਵੀ ਮੈਂ ਆਵਾਂ ਤੇ ਤੋੜ ਕੇ ਨਾ ਜਾਵਾਂ। ਉਹ ਕਹਿੰਦੇ ਅਸੀਂ ਤੋੜਨੀ ਆ। ਮੈਂ ਕਿਹਾ ਤੋੜ ਲਓ ਫਿਰ, ਫਿਰ ਤਾਂ ਮੈਂ ਕੁਝ ਕਰ ਹੀ ਨਹੀਂ ਸਕਦਾ ਕਿਉਂਕਿ ਸਰਕਾਰਾਂ ਧੱਕਾ ਕਰਦੀਆਂ ਆਈਆਂ।
ਇਹ ਮੰਤਰੀ ਸਾਹਿਬ ਤਲਵਾਰ ਕਹਿੰਦਾ ਵਾਲਾ।
ਇਹ ਮੰਤਰੀ ਸਾਹਿਬ ਲਾਲਜੀਤ ਭੁੱਲਰ ਆਪ ਤੜਵਾ ਰਹੇ ਆ, ਨਾਲ ਐਮਐਲਏ ਸੰਗੋਵਾਲ ਸਾਹਿਬ ਹੈ, ਨਾਲ ਡੀਡੀਪੀਓ ਹੈਗੀ ਨਵਦੀਪ ਕੌਰ, ਵੀਡੀਓ ਹੈਗਾ ਉਹਦੇ ਨਾਲ ਰਜੇਸ਼ ਚੱਡਾ, ਨਾਲ ਪਟਵਾਰੀ ਮਨਦੀਪ ਹੈ, ਬਾਕੀ ਹੋਰ ਪਤਾ ਨਹੀਂ ਵਿਜੇ ਕਾਂਗੜ, ਇਹਨਾਂ ਨੇ ਸਾਰੇ ਸੈਕਟਰੀ ਸੰਧੂ ਸਾਹਿਬ ਸਾਰੇ ਬੁਲਾਏ ਹੋਏ ਆ।
ਕੋਰਟ ਕੋਰਟ ਦੇ ਵਿੱਚ ਇਹਨਾਂ ਨੂੰ
ਸਰ ਜਿਵੇਂ
ਐਡਾ ਅਮਲਾ ਬੁਲਾਇਆ ਜਿਵੇਂ ਸੌ ਦੋ ਸੌ ਕਿੱਲੇ ਦਾ ਕਬਜ਼ਾ ਲੈਣਾ
ਜਵਾਬ
ਇਹ ਕਿੰਨਾ ਕੁ
ਹੁੰਦਾ।
ਮੰਗੋਗੇ?
ਨੁਕਸਾਨ ਹੈ ਤੁਹਾਡਾ ਜੀ ਇਹ ਜਿਹੜਾ?
ਜਿਵੇਂ ਤੁਹਾਨੂੰ ਸਟੇ ਮਿਲ ਚੁੱਕਾ, ਲੱਗ ਨਹੀਂ ਰਿਹਾ ਕੋਰਟ ਦੀ ਅਵਮਾਨਨਾ ਹੈ?
ਇਹ ਬਿਲਕੁਲ ਕੋਰਟ ਦੀ ਮਾਮਲਾ ਜੀ, ਮੈਂ ਹਾਈ ਕੋਰਟ ਸੁਪਰੀਮ ਕੋਰਟ ਜਾਊਂਗਾ ਜੀ ਸਰਕਾਰਾਂ ਦੇ ਖਿਲਾਫ, ਤੇ ਉਹਦੇ 'ਚ ਮੈਂ ਕੋਈ ਟੇਕੇ ਤਾਂ ਬਹਿਣੋਂ ਰਿਹਾ, ਤੇ ਕਿਉਂਕਿ ਜਦ ਇੱਕ ਕੋਰਟ ਨੇ ਆਰਡਰ ਦੇ ਦਿੱਤਾ, ਕੋਰਟ ਨੇ ਦੋਨੇ ਹੀ ਆਰਡਰ ਸਟੇ ਕਰਤੇ, ਪਹਿਲੇ ਵਾਲਾ ਵੀ ਬਾਅਦ ਵਾਲਾ ਵੀ। ਆਹ ਦੇਖੋ ਬਕਾਇਦਾ ਕੋਰਟ ਨੇ ਇਹਦੇ 'ਚ ਲਿਖਤਾ, ਉਸ ਤੋਂ ਬਾਅਦ ਵਕੀਲ ਨੇ ਅੰਡਰਟੇਕਿੰਗ ਵੀ ਦੇ ਦਿੱਤੀ ਹੈ, ਕਹਿੰਦੇ ਵਕੀਲ ਤੋਂ ਲਿਖਾਓ, ਅਸੀਂ ਉਹਦਾ ਬਾਹਰ ਨਹੀਂ ਸਭ ਕੈਂਸਲ ਕਰਾਂਗੇ, ਇਹ ਝੂਠ ਬੋਲੂਗਾ।
ਨਹੀਂ, ਕੋਰਟ ਦੇ ਕੋਰਟ ਦੀ ਕੋਈ ਮਾਨਤਾ ਨਹੀਂ ਯਾਰ।
ਇਹ ਕਿੰਨਾ ਕੁ ਨੁਕਸਾਨ ਹੈ ਤੁਹਾਡਾ ਜਿਹੜਾ ਟੁੱਟ ਟੁੱਟ ਰਿਹਾ ਸਾਰਾ?
ਮੇਰੀਆਂ ਦੁਕਾਨਾਂ ਬਣੀਆਂ ਹੋਈਆਂ ਜੀ, ਘੱਟੋ ਘੱਟ ਕਰੋੜਾਂ ਰੁਪਏ ਦੁਕਾਨਾਂ ਤੇ ਬਣਾਉਣ ਤੇ ਲੱਗਦਾ ਜੀ।
ਮੇਨ ਗੱਲ ਪੁੱਛ ਯਾਰ, ਕੋਰਟ ਦੇ ਨੁਕਸਾਨ ਨੂੰ ਛੱਡ ਤੂੰ,
ਪਹਿਲਾਂ ਇੱਥੇ ਬਾਉਂਡਰੀ ਵਾਲ ਬਣੀ ਸੀ, ਜਦ ਕਿ ਕੋਈ ਪੰਚਾਇਤੀ ਜਗ੍ਹਾ ਨਹੀਂ ਮੰਨਦੀ, ਧੱਕੇ ਨਾਲ ਗਲਤ ਨਿਸ਼ਾਨੀ।
ਨੁਕਸਾਨ ਨੂੰ ਛੱਡ, ਕੋਰਟ ਦੀ ਮਾਨਤਾ ਤਾਂ ਦੱਸ।
ਮੇਰਾ ਛਜਰਾ ਬਕਾਇਦਾ ਮੰਤਰੀ ਜੀ ਨੂੰ ਮੈਂ ਕਿਹਾ ਵੀ ਤੁਸੀਂ ਛਜਰਾ ਮੰਗਾ ਲਓ, ਤਹਿਸੀਲਦਾਰ ਖੜਾ ਆ, ਤੇ ਉਹ ਇਸ ਗੱਲ ਤੇ ਨਹੀਂ
ਜਿਹੜੀ ਗੱਲ ਪੁੱਛਣਾ ਵੀ ਉਹ ਨੁਕਸਾਨ ਤਾਂ ਹੋ ਹੀ ਗਿਆ ਜਿਹੜਾ ਹੋਣਾ ਸੀ।
ਯਾਰ, ਜਿਸ ਤਰ੍ਹਾਂ ਹਰ ਇੱਕ ਬੰਦੇ ਨੂੰ ਕੋਰਟ ਤੇ ਉਮੀਦ ਹੁੰਦੀ ਹੈ ਵੀ ਤੁਹਾਡੀ ਜਿਹੜੀ ਤੁਸੀਂ ਅੱਜ ਤੁਹਾਡੀ ਜਿਹੜੀ ਕੋਰਟ ਦੀ ਉਲੰਘਣਾ ਆਈ ਕਿਸ ਤਰ੍ਹਾਂ?
ਸੁਣੀ। ਪਰ ਇੱਦਾਂ ਜੀ ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਆ ਨਾ, ਇਹ ਨਾ ਗਵਰਨਰ ਨੂੰ ਕੁਝ ਮੰਨਦੀ ਆ, ਨਾ ਸਰਕਾਰ ਨੂੰ ਮੰਨਦੀ ਆ, ਨਾ ਕੋਰਟ ਨੂੰ ਮੰਨਦੀ ਆ। ਉਹ ਇਹ ਕਹਿੰਦੇ ਜੋ ਹੈ ਕੋਰਟ ਵੀ ਅਸੀਂ ਆ, ਗਵਰਨਰ ਵੀ ਅਸੀਂ ਆ, ਸਰਕਾਰ ਵੀ ਆ। ਮੈਂ ਇਹਦੀ ਕੰਪਲੇਂਟ ਪਹਿਲਾਂ ਦਿੱਲੀ ਦੇ ਸੀਐਮ ਕੇਜਰੀਵਾਲ ਸਾਹਿਬ ਨੂੰ ਵੀ ਕਰ ਚੁੱਕਾ, ਪਰ ਉਹਨਾਂ ਨੇ ਵੀ ਅੱਜ ਵੀ ਬੋਲਿਆ ਮੰਤਰੀ ਜੀ ਨੇ, ਮੈਂ ਇਹਨਾਂ ਨੂੰ ਮਿਲ ਕੇ ਵੀ ਆਇਆ ਸੀ ਵੀ ਇਹ ਬੰਦਾ ਉੱਪਰੋਂ ਵੀ ਅਪਰੋਚ ਕਰਦਾ। ਮੈਂ ਸੀਐਮ ਹਾਊਸ ਵੀ ਚਾਰ ਵਾਰੀ ਜਾ ਆਇਆ, ਉਹਨਾਂ ਨੇ ਵੀ ਝੂਠਾ ਆਸ਼ਵਾਸਨ ਦੇ ਦਿੱਤਾ। ਪਰ ਉਹਨਾਂ ਮੈਨੂੰ ਇਹ ਲੱਗਦਾ ਮੰਤਰੀ ਜਾਂ ਜਿੰਨੇ ਵੀ ਐਮਐਲਏ ਆ, ਇਹ ਸੀਐਮ ਸਾਹਿਬ ਦੇ ਕੰਟਰੋਲ ਤੋਂ ਬਾਹਰ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਰਹੂ, ਕਿੱਦਾਂ ਕਰੋਗੇ?
ਅਗਲੀ ਨਾਲ ਤੇ ਮੈਂ ਕੰਟੈਂਪਟ ਫਾਈਲ ਕਰੂੰਗਾ ਜੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੂੰ ਦੱਸੂਗਾ ਵੀ ਤੁਹਾਡੀ ਅਵਮਾਨਨਾ ਕੀਤੀ ਹੈ ਤੇ ਤੁਸੀਂ ਉੱਤੇ ਜੋ ਵੀ ਕਾਰਵਾਈ ਕਰੋ।
ਪਰ ਸਰ, ਇਹ ਤਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਰਾਜ 'ਚ ਕਿਸੇ ਨਾਲ ਧੱਕਾ ਨਹੀਂ ਹੋਊਗਾ।
ਸਰ, ਇਹ ਤੇ ਹੋਈ ਧੱਕਾ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਦੋ ਤਿੰਨ ਸਾਲ ਤੱਕ ਅਸੀਂ ਚਲੇ ਜਾਣਾ, ਵੀ ਅੱਜ ਜੋ ਧੱਕਾ ਕਰ ਲਓ ਕਰ ਲਓ ਜੀ। ਇਹ ਤਾਂ ਇੱਕ ਛੋਟਾ ਜਿਹਾ ਬੰਦਾ ਜਿਹੜਾ ਪੰਜਾਹ ਬੰਦੇ ਰੈਲੀ 'ਚ ਲੈ ਕੇ ਚੱਲ ਜਾਂਦਾ, ਉਹਦੇ ਪਿੱਛੇ ਮੰਤਰੀ ਜੀ ਇੱਥੇ ਆ ਕੇ ਦੋ ਕਨਾਲ ਦਾ ਕਬਜ਼ਾ ਲੈਣ, ਇਹ ਬੜੀ ਸ਼ਰਮਫੁਲ ਗੱਲ ਹੈ।
ਠੀਕ ਹੈ ਜੀ।
ਫਿਰ ਵੀ ਮੈਂ ਕਹਿ ਰਹੀ ਜੇ ਹੈਗੀ ਮੈਂ ਆਪ ਛੱਡ ਦੇਣਾ।
ਠੀਕ।
ਨੂੰ ਜਗਵਿੰਦਰ ਨੂੰ ਲੈ ਕੇ।
ਸਰ, ਜਿਹੜੇ ਵਿਵਾਦਿਤ ਜ਼ਮੀਨ ਸੀਗੀ ਉਹਨੂੰ ਛੁਡਾਉਣ ਤੁਸੀਂ ਆਏ ਹੋ ਅੱਜ, ਕਿੰਨੇ ਮਰਲੇ ਜਗ੍ਹਾ ਸੀਗੀ ਉਹਦੇ ਬਾਰੇ?
ਇਹ ਜ਼ਮੀਨ ਜਿਹੜੀ ਆ ਸਾਢੇ ਸਤਾਰਾਂ ਸੌ ਗਜ ਤੋਂ ਵੱਧ ਜ਼ਮੀਨ ਆ ਤੇ ਘੱਟ ਤੋਂ ਘੱਟ ਇਹ ਦਸ ਕਰੋੜ ਦੀ ਕੋਸਟ ਦੀ ਜ਼ਮੀਨ ਆ। ਇਹ ਦਸ ਕਰੋੜ ਰੁਪਈਆ, ਦਸ ਕਰੋੜ ਰੁਪਈਏ ਦੀ ਕੀਮਤ ਦੀ ਘੱਟ ਤੋਂ ਘੱਟ ਜ਼ਮੀਨ ਆ, ਹੋਵੇ ਤੇ ਵੱਧ ਪੈਸਿਆਂ ਦੀ ਹੋਵੇ। ਜੇ ਇੱਥੇ ਦੁਕਾਨਾਂ ਬੰਨ, ਸ਼ੋਰੂਮ ਬੰਨ, ਫਿਰ ਤੇ ਵੀਹ ਪੱਚੀ ਕਰੋੜ ਦੀ ਕੀਮਤ ਦੀ ਵੀ ਜ਼ਮੀਨ ਆ। ਕਮਰਸ਼ੀਅਲ ਜ਼ਮੀਨ ਆ, ਲਾਗੇ ਚੰਗੀਆਂ ਰਿਹਾਇਸ਼ੀ ਲੋਕਾਂ ਦੀਆਂ ਜਗ੍ਹਾ ਨੇ, ਲੋਕਾਂ ਦੀਆਂ ਦੁਕਾਨਾਂ ਵੀ ਨੇ। ਤੇ ਇਹ ਬੰਦਾ ਜਿਹੜਾ ਵਿਕਾਸ ਪਾਸੀ ਆ, ਇਹ ਅੱਜ ਤੋਂ ਚਾਰ ਪੰਜ ਮਹੀਨੇ ਮੇਰੇ ਕੋਲ ਮੇਰੇ ਦਫ਼ਤਰ ਆਇਆ ਤੇ ਮੈਨੂੰ ਇਹਨੇ ਆਪ ਬੰਦੇ ਨੇ ਮੰਨਿਆ ਵੀ ਇਹ ਪੰਚਾਇਤੀ ਜਗ੍ਹਾ ਤੇ ਮੈਂ ਮੰਤਰੀ ਸਾਹਿਬ ਆਪ ਇਹ ਜਗ੍ਹਾ ਛੱਡ ਦੇਣੀ ਆ। ਅਸੀਂ ਇਹਦੇ ਤੇ ਵਿਸ਼ਵਾਸ ਕਰ ਲਿਆ। ਇਹਨੇ ਦਸ ਪੰਦਰਾਂ ਦਿਨ ਦਾ ਸਮਾਂ ਲੈ ਲਿਆ। ਇਹ ਬੰਦਾ ਜਾ ਕੇ ਫਰਾਡ ਕੀਤਾ ਇਹਨੇ ਬੰਦੇ ਨੇ ਜ਼ੁਬਾਨ ਕਰਕੇ ਤੇ ਕੋਰਟ ਦੇ ਵਿੱਚ ਜਾ ਕੇ ਤੇ ਝੂਠੇ ਸੱਚੇ ਪੇਪਰ ਲਾ ਕੇ ਸਟੇ ਲੈ ਆਇਆ ਇਹ ਬੰਦਾ। ਉਹਦੇ ਬਾਅਦ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਜੇਡੀਸੀ ਜੁਆਇੰਟ ਡਾਇਰੈਕਟਰ ਹੈ ਸਾਡੇ ਅਮਿਤ ਕੁਮਾਰ ਜੀ, ਉਹਨਾਂ ਨੂੰ ਕਿ ਦੋ ਮਹੀਨਿਆਂ 'ਚ ਇਹ ਕੇਸ ਖਤਮ ਕੀਤਾ ਜਾਵੇ। ਉਹ ਫੈਸਲਾ ਕੀਤਾ ਗਿਆ। ਅੱਜ ਉਸ ਫੈਸਲੇ ਨੂੰ ਅਠਾਰਾਂ ਵੀਹ ਦਿਨ ਹੋ ਗਏ ਆ, ਜਿਹੜਾ ਕਿ ਪੰਚਾਇਤ ਤੇ ਫੇਰਾ, ਕਿਉਂਕਿ ਇਹ ਜ਼ਮੀਨ ਹੀ ਪੰਚਾਇਤ ਦੀ ਆ। ਜਿਹੜੀ ਜ਼ਮੀਨ ਪੰਚਾਇਤ ਦੀ ਆ, ਸ਼ਾਮਲਾਟ ਆ, ਆਬਾਦੀ ਦੇ ਆ, ਉਹ ਪਿੰਡਾਂ ਦੀ ਸਾਰੀ ਸਾਂਝੀ ਜ਼ਮੀਨ ਆ, ਉਹ ਇਕੱਲੇ ਇੱਕ ਬੰਦੇ ਦੀ ਨਹੀਂ। ਅੱਜ ਇਹ ਬੱਲੋਕੇ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੱਲੋਕੇ ਪਿੰਡ 'ਚ ਅਸੀਂ ਆਏ ਆ। ਇਹ ਬੱਲੋਕੇ ਸਾਰੇ ਪਿੰਡ ਦੀ ਜ਼ਮੀਨ ਹੈ ਤੇ ਸਾਰੇ ਪਿੰਡ ਵਾਲੇ ਇਕੱਠੇ ਹੋਇਆ। ਕੈਮਰਾ ਮਾਰ ਕੇ ਵੇਖੋ ਇਹਨਾਂ ਸਾਰੇ, ਇਹ ਤੁਹਾਡੀ ਜ਼ਮੀਨ ਛੁੱਟਣੀ ਚਾਹੀਦੀ ਸੀ ਕਿ ਨਹੀਂ ਛੁੱਟਣੀ ਚਾਹੀਦੀ?
ਬਿਲਕੁਲ ਸਹੀ ਛੁੱਟੀ ਆ ਜੀ, ਬਿਲਕੁਲ ਸਹੀ ਜੀ।
ਹਾਂਜੀ। ਤੇ ਇਹ ਬੰਦਾ ਕੱਲ ਮੈਨੂੰ ਇਹਨੇ ਕੱਲ ਵੀ ਅੱਜ ਵੀ ਫੋਨ ਕੀਤਾ ਕਿ ਮੈਂ ਮੰਤਰੀ ਸਾਹਿਬ ਪੰਜਾਹ ਲੱਖ ਰੁਪਈਆ ਲਾ ਕੇ ਇੱਧਰ ਨੂੰ ਸੜਕ ਬਣਾ ਦੇਣਾ, ਸੜਕ ਨਹੀਂ ਬਣੀ, ਮੈਂ ਪਿੰਡ ਦੇ ਵਿਕਾਸ ਤੇ ਇਹ ਪਹਿਲਾਂ ਪੰਜਾਹ ਲੱਖ ਕਿਹਾ, ਮੁੜ ਕੇ ਕਿਹਾ ਮੈਂ ਦੋ ਕਰੋੜ ਰੁਪਈਆ ਵੀ ਲਾ ਦੂੰਗਾ। ਵੇਖੋ ਕਿਸੇ ਨੂੰ ਕੀ ਲੋੜ ਹੈ ਕਿਸੇ ਦੀ ਸੜਕ ਤੇ ਪੈਸੇ ਲਾਉਣ ਦੀ? ਉਹ ਜੋ ਪੰਚਾਇਤੀ ਜ਼ਮੀਨ, ਸਰਕਾਰੀ ਜ਼ਮੀਨ ਪਿੰਡ ਦੀ ਜਾਇਦਾਦ ਤੇ ਉਹ ਪਿੰਡ ਨੂੰ ਛੱਡੇ। ਤੇ ਜਿਹੜਾ ਕੋਈ ਸੜਕ ਬਣਨ ਵਾਲੀ ਆ, ਜੇ ਵੈਸੇ ਇਹਦਾ ਸੇਵਾ ਕਰਨ ਦਾ ਮਨ ਆ, ਇਹ ਸੇਵਾ ਕਰੇ, ਇਹ ਨਾ ਨਾ ਕਰੇ ਵੀ ਦਸ ਪੰਦਰਾਂ ਕਰੋੜ ਦੀ ਜ਼ਮੀਨ ਹੜੱਪ ਕੇ ਲੋਕਾਂ ਦੀ ਸਰਕਾਰ ਦੀ ਤੇ ਉਹਦੇ ਵਿੱਚ ਪੰਜਾਹ ਲੱਖ ਕਰੋੜ ਰੁਪਈਆ ਲਾ ਕੇ ਕੋਈ ਸੜਕ ਬਣਾਉਣੀ ਆ। ਤੇ ਉਹਦੇ ਬਾਅਦ ਇਹ ਸੜਕ ਅਸੀਂ ਸਰਕਾਰੀ ਫੰਡ ਚੋਂ ਆਪੇ ਬਣਾ ਲਾਂਗੇ। ਤੇ ਇਸ ਬੰਦੇ ਨੇ ਪਿੰਡ ਨੂੰ ਵੀ ਬੜੇ ਤਰ੍ਹਾਂ ਦੇ ਲਾਲਚ ਦਿੱਤੇ। ਮੈਂ ਤੇ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਥੇ ਸਾਰੇ ਪਿੰਡ ਨੇ ਮਿਹਨਤ ਕੀਤੀ ਏ, ਪਿੰਡ ਨੇ ਇੱਕ ਮੁੱਠ ਹੋ ਕੇ ਸਾਥ ਦਿੱਤਾ ਸਰਕਾਰ ਦਾ ਤੇ ਆਪਦੇ ਨਗਰ ਦਾ। ਉਸੇ ਤਰ੍ਹਾਂ ਹੀ ਮੈਂ ਦੂਜੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਪਿੰਡਾਂ 'ਚ ਜੇ ਕੋਈ ਸ਼ਰਾਰਤੀ ਅਨਸਰ, ਕੋਈ ਦੋ ਚਾਰ ਪੰਜ ਬੰਦੇ ਜਿਨ੍ਹਾਂ ਕਬਜ਼ੇ ਕੀਤੇ ਪੰਚਾਇਤੀ ਜ਼ਮੀਨਾਂ ਤੇ, ਸਾਰੇ ਇੱਕ ਮੁੱਠ ਹੋ ਕੇ ਪਿੰਡਾਂ ਵਾਲੇ ਇਕਜੁੱਟ ਹੋ ਕੇ ਆਪਦੀ ਸਪੋਰਟ ਕਰੋ। ਇਹ ਤੁਹਾਂ ਆਪਦੀ ਸਪੋਰਟ ਕਰਨੀ ਹੈ। ਇਹ ਜ਼ਮੀਨ ਤੁਹਾਡੇ ਪਿੰਡ ਦੀ ਹੈ, ਤੁਹਾਡੇ ਨਗਰ ਦੀ ਆ। ਜੇ ਅੱਜ ਇਹ ਜ਼ਮੀਨ ਛੁੱਟੂਗੀ, ਇੱਥੇ ਜੇ ਦੁਕਾਨਾਂ ਬਣਦੀਆਂ, ਸ਼ੋਰੂਮ ਬਣਦੇ ਆ, ਕਿਰਾਇਆ ਆਉਂਦਾ ਆ, ਜਾਂ ਇਹ ਵੇਚ ਕੇ ਜ਼ਮੀਨ ਹੀ ਬਣਾਉਂਦੇ ਆ ਕੋਈ ਸੌ ਏਕੜ, ਤੇ ਉਹਦੀ ਜਿਹੜੇ ਠੇਕੇ ਦੇ ਰਾਸ਼ੀ ਆਉਣੀ ਆ, ਉਹ ਪਿੰਡ ਦਾ ਵਿਕਾਸ ਹੋਣਾ। ਤੁਹਾਡੇ ਪਿੰਡ 'ਚ ਹੀ ਸਕੂਲ, ਚੰਗੇ ਹਸਪੀਟਲ, ਚੰਗੀਆਂ ਸੜਕਾਂ ਬਣਨਗੀਆਂ। ਤੁਹਾਡੇ ਪਿੰਡ ਦੇ ਵਿੱਚ ਕੋਈ ਮੁਹੱਲਾ ਕਲੀਨਿਕ ਬਣ ਜੂ, ਜਿਹਦੇ 'ਚ ਕੋਈ ਡਾਕਟਰ ਰੱਖ ਲਾਂਗੇ, ਕੋਈ ਸਕੂਲਾਂ ਦੇ ਵਿੱਚ ਆਪਾਂ ਮਾਸਟਰ ਰੱਖ ਲਾਂਗੇ। ਇਹ ਤੁਹਾਡੇ ਇਹ ਇਹ ਲੋਕਾਂ ਮਗਰ ਲੱਗ ਕੇ ਇਹ ਨਾ ਵੇਖੋ ਕਿ ਜਿਹੜੇ ਦੋ ਚਾਰ ਪੰਜ ਪਰਿਵਾਰ ਆ ਉਹਨਾਂ ਤੋਂ ਅਸੀਂ ਬੁਰੇ ਬਣ ਜਾਂਗੇ। ਬੁਰੇ ਤੇ ਆਪਾਂ ਨੂੰ ਇੱਕ ਦਿਨ ਬਣਨਾ ਪੈਣਾ। ਸਰਕਾਰ ਚੰਗੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੰਗੇ ਕੰਮ ਕਰ ਰਹੀ ਆ ਸਰਕਾਰ। ਆ ਕਬਜ਼ੇ ਵੀ ਪਹਿਲੀ ਨਾ ਹੋਇਆ, ਪਹਿਲੀਆਂ ਸਰਕਾਰਾਂ 'ਚ ਜੇ ਕੋਈ ਪੰਜ ਸਾਲ ਦੇ ਟਾਈਮ ਦੇ ਦੌਰਾਨ ਕੋਈ ਸੌ, ਦੋ ਸੌ, ਪੰਜ ਸੌ ਕਿੱਲੇ ਦਾ ਕਬਜ਼ਾ ਛਡਾਉਣਾ ਤੇ ਉਲਟਾ ਹੋਰ ਆਪਦੇ ਚਹੇਤਿਆਂ ਨੂੰ ਹਜ਼ਾਰ ਕਿੱਲੇ ਤੇ ਕਬਜ਼ਾ ਕਰਾ ਦੇਣਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਜਿਹੜੇ ਕਬਜ਼ੇ ਛੁੱਟਣ ਦੇ ਆ, ਚੰਗੀ ਸਰਕਾਰ ਬਣੀ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੋਈ ਲਾਲਚ ਨਹੀਂਗਾ, ਉਹਨਾਂ ਨੂੰ ਆਪ ਨੂੰ ਵੀ ਕੋਈ ਲਾਲਚ ਨਹੀਂਗਾ ਕਿ ਮੈਂ ਕੋਈ ਜ਼ਮੀਨ ਤੇ ਜਾਂ ਆਪ ਕਬਜ਼ਾ ਕਰਨਾ ਜਾਂ ਕਿਸੇ ਆਪਦੇ ਰਿਸ਼ਤੇਦਾਰ ਦਾ ਜਾਂ ਚਹੇਤੇ ਦਾ ਕਬਜ਼ਾ ਕਰਾਉਣਾ। ਉਸੇ ਤਰ੍ਹਾਂ ਹੀ ਸਾਡੇ ਐਮਐਲਏ ਮੰਤਰੀ ਜਿਹੜੇ ਆ, ਉਹਨਾਂ ਦਾ ਕੋਈ ਇਹ ਮੰਤਵ ਨਹੀਂਗਾ ਵੀ ਅਸੀਂ ਕੋਈ ਕਿਸੇ ਦੀ ਜ਼ਮੀਨ ਤੇ ਜਾਂ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨਾ।
ਪਰ Ludhiana ਸ਼ਹਿਰ ਦੇ ਵਿੱਚ ਕਈ ਐਸੀਆਂ ਇਨਲੀਗਲ ਕਲੋਨੀਆਂ ਚੱਲ ਰਹੀਆਂ ਜਿਨ੍ਹਾਂ ਤੇ ਹਜੇ ਤੱਕ ਕੋਈ ਵੀ ਨਹੀਂ ਠੱਲ ਪਾਈ ਜਾ ਰਹੀ।
ਵੇਖੋ, ਜਿਹੜੀ ਇਲੀਗਲ ਕਲੋਨੀ ਉਹ ਇਕੱਲੇ ਲੁਧਿਆਣੇ ਨਹੀਂ, ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ 'ਚ ਇਲੀਗਲ ਕਲੋਨੀਆਂ ਬਣੀਆਂ। ਸਾਡਾ ਤੇ ਜਿਹੜਾ ਵੇਖੋ ਮੇਰਾ ਡਿਪਾਰਟਮੈਂਟ ਪੰਚਾਇਤ ਡਿਪਾਰਟਮੈਂਟ, ਜੇ ਕੋਈ ਸਾਡੀ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਸ਼ਾਮਲਾਟ ਤੇ ਆਬਾਦੀ ਦੇ ਤੇ ਕਿਸੇ ਕਲੋਨੀ ਵਾਲੇ ਨੇ ਕੋਈ ਕਬਜ਼ਾ ਕੀਤਾ, ਉਹਦੇ 'ਚ ਅਸੀਂ ਦਖਲ ਲੈ ਕੇ ਉਹਦੇ 'ਚ ਅਸੀਂ ਆਪਦਾ ਜਿਹੜਾ ਪੰਚਾਇਤ ਵਿਭਾਗ ਦਾ ਜਿਹੜਾ ਵਾ ਉਹ ਕਬਜ਼ਾ ਕਰਾਵਾਂਗੇ, ਉਹਦੇ ਤੋਂ ਜਿਹੜੀ ਇਨਕਮ ਆਊਗੀ ਉਹਦੇ ਨਾਲ ਪਿੰਡਾਂ ਦਾ ਵਿਕਾਸ ਕਰਾਵਾਂਗੇ।
ਤੇ ਅ, ਜਿੱਦਾਂ ਕਿ ਐਮਐਲਏ ਸਾਹਿਬ ਲੰਬੇ ਸਮੇਂ ਤੋਂ ਇੱਥੇ ਅ, ਸ- ਸਮੇਂ ਸੀਗੇ, ਲੇਕਿਨ ਉਹਨਾਂ ਦੇ ਧਿਆਨ 'ਚ ਕਿਉਂ ਨਹੀਂ ਲਿਆਂਦਾ ਗਿਆ ਇਹ ਮਾਮਲਾ?
ਵੇਖੋ, ਐਮਐਲਏ ਸਾਹਿਬ ਨੂੰ ਵੀ ਇਹ ਕਹਿੰਦੇ, ਅੱਜ ਵੀ ਉਹ ਬੰਦਾ ਮੰਨਣ ਦਿਆ ਵੀ ਇਹ ਪੰਚਾਇਤੀ ਥਾਂ ਮੈਂ ਛੱਡ ਦੂੰਗਾ। ਮੰਨਣ ਤੇ ਮੰਨਦਾ ਵਾ, ਮੰਨ ਕੇ ਤੇ ਮੁੜ ਕੇ ਕੋਰਟ 'ਚ ਚਲਾ ਜਾਂਦਾ ਵਾ। ਇਹ ਇਹ ਐਮਐਲਏ ਸਾਹਿਬ ਨੂੰ ਵੀ ਇਹ ਮੰਨ ਕੇ ਗਿਆ, ਮੈਨੂੰ ਮੰਨ ਕੇ, ਮੈਂ ਆਪ ਦੱਸਣ ਦਿਆਂ ਤੁਹਾਨੂੰ, ਉਹ ਅੱਜ ਫੇਰ ਬੰਦਾ ਮੰਨਣ ਦਿਆ ਵੀ ਮੈਂ ਆਪੇ ਛੱਡ ਦੂੰਗਾ। ਉਹ ਮੁੜ ਕੇ ਮੰਨ ਕੇ ਤੇ ਫੇਰ ਦੂਜੇ ਪਾਸੇ ਹੋ ਜਾਂਦਾ ਬੰਦਾ।
ਪਰ ਤੁਹਾਡਾ ਜਿਹੜਾ ਜਿਹੜਾ ਵਿੱਕੀ ਸੀਗਾ, ਜਿਹੜਾ ਲੜਕੇ ਨੇ ਕਾਫੀ ਇੱਥੇ ਗੱਲ ਕੀਤੀ ਸੀਗੀ ਤੇ ਉਹਨੇ ਕਿਹਾ ਸੀਗਾ ਕਿ ਐਮਐਲਏ ਸਾਹਿਬ ਤਾਂ ਇੱਥੇ ਆਏ ਨਹੀਂ, ਅੱਜ ਮੰਤਰੀ ਸਾਹਿਬ ਆ ਰਹੇ ਨੇ ਇਕੱਲੇ। ਉਹਨੇ ਆ- ਅੱਜ ਅੱਜ ਆਏ ਨਾ ਕਹਿੰਦੇ, ਉਹਨੇ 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 ਇੱਥੇ ਬੋਲਿਆ ਕੈਮਰੇ ਦੇ ਅੱਗੇ।
ਦੇਖੋ, ਐਮਐਲਏ ਸਾਹਿਬ ਆਏ, ਗਿੱਲ ਹਲਕਾ ਇਹਨਾਂ ਦਾ ਆਏ। ਵੇਖੋ, ਮੈਂ ਵੇਖੋ ਇਹ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਕਬਜ਼ਾ ਕੀਤਾ ਗਿਆ। ਦੋ ਹਜ਼ਾਰ ਇੱਕੀ ਚ ਕਿਹਦੀ ਗਵਰਨਮੈਂਟ ਸੀ? ਕਾਂਗਰਸ ਦੀ ਗਵਰਨਮੈਂਟ ਸੀ। ਤੇ ਅਸੀਂ ਤੇ ਵੇਖੋ ਵੇਖ
ਅਫਸਰ ਤਾਂ ਸਰ ਉਹੀ ਨੇ ਨਾ, ਅਫਸਰ ਤਾਂ ਉਹੀ ਨੇ ਨਾ, ਅਫਸਰ ਤਾਂ ਸਰਕਾਰ ਅਫਸਰ ਚਲਾ ਸਿਸਟਮ ਚੱਲਦਾ।
ਵੇਖੋ ਜਦੋਂ ਪੋਲੀਟੀਸ਼ੀਅਨ ਕਬਜ਼ੇ ਕਰਾਊ, ਅਫਸਰ ਵਿਚਾਰੇ ਕੀ ਕਰਨਗੇ? ਮੈਂ ਨਹੀਂ ਕਹਿੰਦਾ ਸਾਰੇ ਅਫਸਰ ਮਾੜੇ ਆ ਤੇ ਸਾਰੇ ਅਫਸਰ ਚੰਗੇ ਆ।
ਨੜਿਨਵੇਂ ਪਰਸੈਂਟ ਅਫਸਰ ਚੰਗੇ, ਜਿਹੜੇ ਇੱਕ ਦੋ ਪਰਸੈਂਟ ਕਾਲੀਆਂ ਭੇਡਾਂ, ਮੈਂ ਇਹ ਵੀ ਕਹਿਣਾ ਵਾਂ, ਉਹਨਾਂ ਦੀ ਵੀ ਵਿੱਚ ਮਿਲੀ ਭੁਗਤ ਹੁੰਦੀ ਆ, ਤਾਂ ਹੀ ਇਹੋ ਜਿਹੇ ਕੰਮ ਹੁੰਦੇ ਆ। ਪਰ ਜਦੋਂ ਪੋਲਿਟਿਕਸ, ਜਦੋਂ ਸਰਕਾਰ ਸਾਥ ਦਊ, ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦੁਕਾਨਾਂ ਬਣੀਆਂ ਤੇ ਦੋ ਹਜ਼ਾਰ ਇੱਕੀ 'ਚ ਇੱਥੋਂ ਐਮਐਲਏ ਕੌਣ ਸੀ? ਜਿਹੜਾ ਐਮਐਲਏ ਫਿਰ ਉਹ ਉਹਦਾ ਸਾਰਾ ਕਸੂਰ ਆ ਨਾ। ਹੁਣ ਸਾਡੇ ਐਮਐਲਏ ਸਾਹਿਬ ਤੇ ਨਾਲ ਬੈਠੇ ਆ ਕਬਜ਼ਾ ਲੈਣ ਲਈ। ਵੇਖੋ ਜੀ, ਇਨਕੁਆਰੀ ਤੇ ਹੋਣੀ ਚਾਹੀਦੀ ਆ। ਜੇ ਉਹ ਸਰਕਾਰ ਦੇ ਵਿੱਚ ਜੇ ਉਹ ਸਰਕਾਰ ਦੇ ਵਿੱਚ ਇਹ ਕਬਜ਼ਾ ਕਰਾਇਆ ਗਿਆ ਤੇ ਇਨਕੁਆਰੀ ਹੋਣੀ ਚਾਹੀਦੀ ਆ ਵੀ ਐਮਐਲਏ ਨੇ ਸਾਥ ਦਿੱਤਾ। ਇਹ ਤੇ ਇਸ ਬੰਦੇ ਨੂੰ ਵੀ ਦੱਸਣਾ ਚਾਹੀਦਾ ਵੀ ਕਿਹਦੀ ਸ਼ਹਿ ਤੇ ਇਹਨੇ ਵਲੀਆਂ ਦੁਕਾਨਾਂ।
ਪਰ ਉਹ ਤਾਂ ਕਹਿੰਦੇ ਕਿ ਐਮਐਲਏ ਨੇ ਖੁ- ਖੁਦ ਮੰਨਿਆ ਕਿ ਇਹ ਸ- ਸਹੀ ਹੈਗਾ।
ਕਿਹੜੇ ਐਮਐਲਏ ਨੇ?
ਵਿੱਕੀ ਨੇ ਆਹੀ ਆਪਣਾ ਅ, ਪਾਸੀ ਨੇ ਗੱਲ ਕਹੀ ਹੈ ਕਿ ਐਮਐਲਏ ਸਾਹਿਬ ਸੰਗੋਵਾਲ ਬਾਕੀ ਉਹ ਸ- ਉਹਨੇ ਜੋ ਉਹਨੇ ਬਿਆਨ ਦਿੱਤੇ ਜੀ।
ਨਾ, ਸੰਗੋਵਾਲ ਸਾਹਿਬ ਦੇ ਨਾਲ ਬੈਠੇ ਆ। ਹਲਕਾ ਵੇਖੋ ਜੀ ਸੰਗੋਵਾਲ ਸਾਹਿਬ ਦਾ। ਸੰਗੋਵਾਲ ਸਾਹਿਬ ਜੇ ਗਲਤ ਕੀਤਾ ਬੰਦੇ ਨੇ ਤੇ ਸੰਗੋਵਾਲ ਸਾਹਿਬ ਨਾਲ ਬੈਠੇ ਆ। ਸੰਗੋਵਾਲ ਸਾਹਿਬ ਪੰਜ ਮਹੀਨੇ ਪਹਿਲਾਂ ਵੀ ਮੈਨੂੰ ਕਿਹਾ ਵੀ ਇਹ ਆਪਾਂ ਕਬਜ਼ਾ ਲੈਣਾ। ਉਹ ਬੰਦੇ ਦਾ ਕੰਮ ਹੈ ਝੂਠ ਮਾਰ ਕੇ, ਫਰੇਬ ਕਰਕੇ ਲੋਕਾਂ ਨੂੰ ਉਲਝਾਉਣਾ। ਉਹ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਮੇਰੇ ਕੋਲ ਵੀ ਉਹ ਬੰਦਾ ਗਿਆ ਚਾਰ ਮਹੀਨੇ ਪਹਿਲਾਂ ਵੀ ਮੈਂ ਛੱਡ ਦਿੰਦਾ ਜਗ੍ਹਾ, ਜਾ ਕੇ ਹਾਈ ਕੋਰਟ 'ਚ ਸਟੇ ਲੈਣ ਦਾ। ਫੇਰ ਹੁਣ ਜੇਡੀਸੀ ਦੀ ਅਦਾਲਤ 'ਚੋਂ ਫੈਸਲਾ ਆਇਆ, ਅੱਜ ਫੇਰ ਉਹ ਆਂਦਾ ਮੈਂ ਹਾਈ ਕੋਰਟ 'ਚ ਚੱਲ ਗਿਆ। ਆਪ ਹੀ ਕੱਲ ਇਹਨੇ ਨਾਟਕ ਖੇਡਿਆ ਆ, ਮੈਂ ਵਿਖਾਉਣਾ ਤੁਹਾਨੂੰ, ਇਹਨੇ ਮੈਨੂੰ ਵੀ ਆ ਪੋਸਟ ਪਾਈ ਆ।